ਮਾੜੇ ਮੋਟੇ ਵੈਰ ਤਾਂ ਜ਼ਰੂਰ ਹੋਣਗੇ ਨੀ, ਪੁੱਤ ਜੱਟ ਦਾ ਜਵਾਨ ਹੋ ਗਿਆ। ਮਾੜੇ ਮੋਟੇ ਵੈਰ ਤਾਂ ਜ਼ਰੂਰ ਖੱਟੂਗਾ ਨੀ, ਪੁੱਤ ਜੱਟ ਦਾ ਜਵਾਨ ਹੋ ਗਿਆ।
ਦੋਸਤੋ, ਇੱਕ ਮੈਂ ਅੱਜ ਵੀਡੀਓ ਪਾਈ ਸੀ ਆਪਦੇ ਫੇਸਬੁੱਕ ਪੇਜ ਦੇ ਉੱਪਰ ਕਿ ਜਿਹਦੇ ਵਿੱਚ ਸ਼ਰੇਆਮ ਜਿਹੜੀ ਹੈ ਉਹ ਫਾਇਰਿੰਗ ਹੋ ਰਹੀ ਹੈ। ਮੈਂ ਉਹਦੇ ਬਾਰੇ ਜਾਣਕਾਰੀ ਦੇਣੀ ਚਾਹੁੰਦਾ ਔਰ ਸਾਡੇ ਜ਼ਿਲ੍ਹੇ ਦੇ ਮਾਣਯੋਗ ਮੈਡਮ ਐਸਐਸਪੀ ਨੂੰ ਵੀ ਬੇਨਤੀ ਕੀਤੀ ਸੀ ਮੈਂ ਅੱਜ ਤੋਂ 5-7 ਦਿਨ ਪਹਿਲਾਂ ਕਿ ਇੱਕ ਫਰਵਰੀ ਦੇ ਵਿੱਚ ਇੱਕ ਡਿੱਬਵਾਲੇ ਇੱਕ ਫੰਕਸ਼ਨ ਹੋਇਆ, ਜਿੱਥੇ ਸਾਡੇ ਵਿਧਾਇਕ ਨਰੇਸ਼ ਕਟਾਰੀਆ ਜੀ, ਇਹਨਾਂ ਦੇ ਹੋਣਹਾਰ ਜਿਹੜੇ ਲੀਡਰ ਸਾਹਿਬ ਆ, ਚਾਹੇ ਸਾਰਜ ਬਾਠ ਆ, ਚਾਹੇ ਨਾਲ ਦਾ ਮੁੰਡਾ, ਕਿਉਂਕਿ ਇਹ ਤਾਂ ਪੁਲਿਸ ਦਾ ਕੰਮ ਆ ਵੈਰੀਫਾਈ ਕਰਨਾ ਕਿ ਇਹ ਮੁੰਡੇ ਕੌਣ ਨੇ, ਔਰ ਇਹਦੇ ਤੇ ਅਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ। ਪਰ ਮੈਂ ਭਗਵੰਤ ਮਾਨ ਜੀ ਬੇਨਤੀ ਕਰਨੀ ਚਾਹੁੰਦਾ ਕਿ ਇਹ ਕਾਨੂੰਨ ਜਿਹੜਾ ਕੱਲਾ ਜਿਹੜਾ ਇਹ ਕਾਂਗਰਸੀਆਂ ਤੇ ਹੀ ਲਾਗੂ ਹੁੰਦਾ ਹੈ, ਆਮ ਆਦਮੀ ਪਾਰਟੀ ਤੇ ਕੋਈ ਨਹੀਂ ਲਾਗੂ ਹੁੰਦਾ। ਅੱਜ ਮੈਂ ਤਾਂ ਹੀ ਇਹ ਪੋਸਟ ਪਾਈ ਹੈ ਕਿ ਵਾਹ ਨੀ ਸਰਕਾਰੇ ਤੇਰੇ ਰੰਗ ਨਿਆਰੇ। ਔਰ ਮੈਂ ਬੇਨਤੀ ਕਰਦਾ ਕਿ ਜਲਦੀ ਤੋਂ ਜਲਦੀ ਪਰਚਾ ਦਰਜ ਕਰਕੇ ਇਹਨਾਂ ਦੇ ਲਾਇਸੈਂਸ ਜਿਹੜੇ ਆ ਉਹ ਕੈਂਸਲ ਕੀਤੇ ਜਾਣ। ਅੱਜ ਜਿੰਨੀਆਂ ਘਟਨਾਵਾਂ ਵਾਪਰ ਰਹੀਆਂ ਨੇ ਵਿਆਹਾਂ ਸ਼ਾਦੀਆਂ ਦੇ ਉੱਪਰ, ਤਾਂ ਉਹ ਸਿਰਫ ਇਹੋ ਜਿਹੀਆਂ ਸ਼ਰਾਰਤਾਂ ਦੇ ਕਰਕੇ, ਨਜਾਇਜ਼ ਫਾਇਰਿੰਗ ਕਰਕੇ ਜਿਹੜੀਆਂ ਘਟਨਾਵਾਂ ਜਿਹੜੀਆਂ ਵਾਪਰ ਰਹੀਆਂ ਨੇ, ਇਹਨਾਂ ਦੇ ਲਾਇਸੈਂਸ ਵੀ ਕੈਂਸਲ ਕੀਤੇ ਜਾਣ, ਇਹਨਾਂ ਦੇ ਕੇਸ ਰਜਿਸਟਰ ਕੀਤੇ ਜਾਣ ਔਰ ਪਤਾ ਲੱਗ ਸਕੇ ਕਿ ਇਹ ਹਥਿਆਰ ਇਹਨਾਂ ਦੇ ਆ ਜਾਂ ਨਜਾਇਜ਼ ਹਥਿਆਰ ਨੇ। ਇਸ ਕਰਕੇ ਮੈਨੂੰ ਆਸ ਆ ਡੀਜੀਪੀ ਸਾਹਿਬ ਕਿ ਤੁਸੀਂ ਜ਼ਰੂਰ ਇਹਦੇ ਤੇ ਐਕਸ਼ਨ ਲਓਗੇ, ਕਿਉਂਕਿ ਫਿਰੋਜ਼ਪੁਰ ਦੀ ਪੁਲਿਸ ਤਾਂ ਸੁੱਤੀ ਆ। ਚਾਹੇ ਅਸੀਂ ਖੱਡਾਂ ਦੀ ਗੱਲ ਕਰ ਲਈਏ ਰੇਤਾਂ ਵਾਲੀਆਂ ਦੀ, ਚਾਹੇ ਫਾਇਰਿੰਗ ਦੀ ਗੱਲ ਕਰ ਲਈਏ, ਦੋ ਵੀਡੀਓ ਪਾਈਆਂ, ਦੋਵਾਂ ਤੇ ਕੋਈ ਐਕਸ਼ਨ ਨਹੀਂ ਜਿਹੜਾ ਹੋਇਆਗਾ। ਔਰ ਮੇਰੇ ਹਿਸਾਬ ਨਾਲ ਜੇ ਫਿਰੋਜ਼ਪੁਰ ਜ਼ਿਲ੍ਹਾ ਠੀਕ ਆ, ਪਾਕਿਸਤਾਨ ਨਾਲ ਜ਼ਰੂਰ ਲੱਗਦਾ ਹੈ, ਪਰ ਫਿਰੋਜ਼ਪੁਰ ਹੈ ਪੰਜਾਬ ਦੇ ਵਿੱਚ ਹੀ। ਮੈਨੂੰ ਆਸ ਆ ਤੁਸੀਂ ਜ਼ਰੂਰ ਕਾਰਵਾਈ ਕਰੋਗੇ। ਧੰਨਵਾਦ।